ਸੰਤੁਸ਼ਟ ਕਰ ਰਹੀ ਹੈ, ਬਾਰ-ਬਾਰ ਕਿਸਾਨਾਂ ਦੇ ਨਾਲ ਮੀਟਿੰਗਾਂ ਕਰਨ ਦੀ ਗੱਲ ਕਰ ਰਹੀ ਹੈ, ਭਾਵੇਂ ਸਰਕਾਰ ਦੇ ਹੋਰ ਨੁਮਾਇੰਦੇ ਹੋਣ, ਕਿਸਾਨਾਂ ਨੂੰ ਬਾਰ-ਬਾਰ ਦੱਸ ਰਹੇ ਨੇ ਵੀ ਨੀਤੀ ਉਹਨਾਂ ਦੇ ਹੱਕ ਦੀ ਹੈ, ਪਰ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ।
ਬਿਲਕੁਲ ਜੱਗੀ ਜੀ, ਬੰਦ ਕਮਰਿਆਂ ਵਿੱਚ ਮੀਟਿੰਗ ਕਰਨਾ ਅੱਜ ਸਾਡੀ ਮਜਬੂਰੀ ਹੈ, ਅਸੀਂ ਨਹੀਂ ਕਰ ਸਕਦੇ। ਕੋਈ ਵੀ ਜੋ ਲੋਕਾਂ ਦੇ ਹੱਕਾਂ ਲਈ ਲੜਦਾ, ਉਹ ਬੰਦ ਕਮਰੇ ਵਿੱਚ ਮੀਟਿੰਗ ਨਹੀਂ ਕਰ ਸਕਦਾ। ਕੁੰਡੀਆਂ ਲਾ ਕੇ ਕਿਹੜੀ ਮੀਟਿੰਗਾਂ ਹੁੰਦੀਆਂ ਜੀ? ਮੈਨੂੰ ਦੱਸੋ। ਸੱਤ ਪਿੰਡਾਂ ਦੀਆਂ ਜ਼ਮੀਨਾਂ ਆਈਆਂ, ਸੱਤ ਪਿੰਡਾਂ ਵਿੱਚ ਤੇ ਇੱਕ ਸਰਪੰਚ ਪਹੁੰਚਿਆ। ਖੈਰਾਬਾਦ ਸ਼ਾਮਪੁਰੇ ਦਾ ਸਰਪੰਚ ਬੁਲਾ ਕੇ ਉਹ ਉੱਥੇ ਅਨਾਉਂਸ ਕਰ ਰਹੇ ਹੈ ਕਿ ਮੈਂ ਹੱਕ ਵਿੱਚ ਹੈ। ਜਿਨ੍ਹਾਂ ਦੀ ਜ਼ਮੀਨ ਆਈ ਹੈ, ਉਹਨਾਂ ਨੂੰ ਤਾਂ ਪੁੱਛ ਲਓ ਇੱਕ ਵਾਰ ਵੀ ਤੁਸੀਂ ਠੀਕ ਹੈ, ਤੁਸੀਂ ਹੈਗੇ, ਮਰ ਗਏ? ਅਸੀਂ 4 ਤਰੀਕ ਦੀ ਜਦੋਂ ਦੀ ਪਾਲਿਸੀ ਅਨਾਉਂਸ ਕਰੀ ਹੈ ਇਹਨਾਂ ਨੇ, ਉਦੋਂ ਹੀ ਸਾਡੀ ਨੀਂਦ ਹਰਾਮ ਹੈ। ਇੱਕ ਵਾਰੀ ਸਾਨੂੰ ਤਾਂ ਪੁੱਛ ਲੈਂਦੇ ਵੀ ਭਾਈ ਤੁਸੀਂ ਹੈਗੇ ਆ ਇਸ ਦੁਨੀਆ ਪਰ ਕਿ ਨਹੀਂ। ਅੱਜ ਇਹ ਲੋਕਾਂ ਦਾ ਇਕੱਠ ਇਹਨਾਂ ਨੂੰ ਜਵਾਬ ਦੇਣ ਲਈ ਮਜਬੂਰ ਕਰ ਰਿਹਾ ਹੈ। ਜਿੱਕਣਾ ਚੱਢੇ ਨੇ ਬਿਆਨ ਦਿੱਤਾ ਹੈ, ਉਕਣਾ ਹੋਰ ਵੀ ਦੇਣਗੇ। ਹਰ ਪੂਰੇ ਪੰਜਾਬ ਵਿੱਚ ਇਹ ਟਰੈਕਟਰ ਮਾਰਚ ਸਰਕਾਰ ਨੂੰ ਵੰਗਾਰ ਹੈ ਵੀ ਤੁਸੀਂ ਸੁਧਰ ਜਾਓ, ਇਹ ਦਿੱਲੀ ਵਾਲਿਆਂ ਥੱਲੇ ਲੱਗ ਕੇ ਆਪਣਾ ਝੁੱਗਾ ਚੌੜ ਨਾ ਕਰਾ ਲਿਓ। ਇਹ ਇਸ ਕਰਕੇ ਅਸੀਂ ਕਹਿ ਰਹੇ ਹਾਂ, ਚੱਢਾ ਸਾਹਿਬ ਨੂੰ ਵੀ ਬੇਨਤੀ ਹੈ ਕਿ ਇਕੱਲੇ ਬਿਆਨਾਂ ਨਾਲ ਸਾਡੇ ਢਿੱਡ ਨਹੀਂ ਭਰਨੇ। ਇਹ ਜ਼ਮੀਨ ਦਾ ਮਸਲਾ ਹੈ, ਅਸੀਂ ਜ਼ਮੀਨ ਤੋਂ ਰੋਟੀ ਪੈਦਾ ਕਰਕੇ ਖਾਣੀ ਹੈ। ਇਹ ਲਿਖਤੀ ਪਾਲਿਸੀ ਆਈ ਹੈ, ਲਿਖਤੀ ਭਗਵੰਤ ਮਾਨ ਸਾਹਿਬ ਤੋਂ ਸਾਡਾ ਜ਼ਿਲ੍ਹਾ ਕਢਵਾਓ ਤੇ ਇਹ ਪਾਲਿਸੀ ਰੱਦ ਕਰਵਾਓ।
ਕੀ ਲੱਗਦਾ ਵੀ ਅਗਲਾ ਸੰਘਰਸ਼ ਫਿਰ ਕੀ ਰਹੂਗਾ? ਭਾਵੇਂ ਕਿ ਪਹਿਲਾਂ ਤੋਂ ਤੁਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹੋ।
ਅਗਲਾ ਸੰਘਰਸ਼ ਜੀ, ਅਸੀਂ ਉਸ ਤੋਂ ਬਾਅਦ ਇੱਕ ਬੜਾ ਮੋਰਚਾ ਲਾਉਣ ਜਾ ਰਹੇ ਹਾਂ ਭਾਰਤੀ ਕਿਸਾਨ ਯੂਨੀਅਨ ਦੇ, ਜੋ ਸਾਨੂੰ ਸੱਦੇ ਤੇ ਕਹੇ ਜੀ, ਅਸੀਂ ਉਹਦਾ ਸਹਿਯੋਗ ਦੇਵਾਂਗੇ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਨਾਲ ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਜਬਰੀ ਖੋਹਣੀਆਂ ਜ਼ਮੀਨਾਂ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੈਂਡ ਪੂਲਿੰਗ ਨੀਤੀ ਰੱਦ।
ਬਾਈ ਜੀ, ਪੁੱਜ ਗਏ ਬੇਲਾ ਚੌਂਕ।
ਰੱਦ ਕਰੋ।
ਬੇਲਾ ਚੌਂਕ ਆ ਗਿਆ ਮਾਰਚ ਰੈਲੀ ਸਾਡੀ।
ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਪੰਜਾਬ ਦਾ ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ।
ਭਗਵੰਤ ਮਾਨ ਪਰ ਸੀਪ ਲੱਗ ਗਈ।
ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ ਚੱਲ ਰਹੀ ਹੈ ਬਾਈ। ਵਾਹ ਬਾਈ, ਭੀੜ ਬਹੁਤ ਪਿੱਛੇ ਤੱਕ ਅੰਮ੍ਰਿਤ।
ਰੱਖ ਦਿਆਂਗੇ, ਪੱਕੀ ਗੱਲ ਹੈ, ਰੱਖ ਕੇ ਛੱਡਣਾ।
ਰੱਖਤਾ, ਰੱਖਤਾ।
ਰੱਖਣਾ ਪੈਣਾ, ਮੋਦੀ ਨੂੰ ਰੱਖ ਕੇ ਆਏ ਤੇ ਇਹਦਾ ਰੱਖਣਾ।
ਬੋਲ ਬੋਲ। ਹਾਂ, ਉਹ ਆ ਤਾਂ ਪਟਾਕੇ ਕੱਢ ਦੇਣਾ ਲੈ ਤੂੰ। ਹਾਂਜੀ, ਇਹਨਾਂ ਨੇ ਬੋਲੇ ਬਾਈ ਨੇ।
ਆ ਲੈ। ਹਾਂ ਬਾਈ, ਬਾਬੇ ਬਾਈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਸਰਕਾਰ ਲੈਂਡ ਪੂਲ ਪਾਲਿਸੀ ਨੀਤੀ ਅਪਣਾ ਰਹੀ ਆ, ਇਹਦੇ ਅਸੀਂ ਬਹੁਤ ਬਰਖਲਾਫ ਜਾ ਰਹੇ ਹਨ ਅਤੇ ਸਾਨੂੰ ਕਹਿੰਦੀ ਆ ਕਿ ਇਹ ਪਾਲਿਸੀ ਬਹੁਤ ਵਧੀਆ, ਤੇ ਸਾਡੇ ਇੱਕ ਮਹੀਨਾ ਹੋ ਗਿਆ ਗਲਾਂ ਪਰ ਆਰਾ ਫੇਰੇ ਲੱਗੀ ਹੋਈ ਆ। ਅਸੀਂ ਇਹਨਾਂ ਨੂੰ ਇੱਕ ਵੀ ਇੰਚ ਜ਼ਮੀਨ ਨਹੀਂ ਜਾਣ ਦਿੰਦੇ।
ਚਲੋ ਬਾਕੀ ਹੁਣ ਮਾਰਚ ਨਿਕਲ ਰਿਹਾ, ਜਾ ਕੇ ਫੇਰ ਜਿੱਥੇ ਚੋਂ ਆਏ ਤੇ
ਠੀਕ ਹੈ ਜੀ। ਇਹ ਮਾਰਚ ਅਸੀਂ ਸਰਜੀਤ ਡਾਕਟਰ ਕੋਲ ਜਾ ਕੇ ਖਤਮ ਕਰਨਾ ਤੇ ਅਸੀਂ ਸਰਕਾਰ ਨੂੰ ਜਗਾ ਰਹੇ ਆ ਕਿ ਵੀ ਸਾਡੀਆਂ ਹੱਕ ਨਾ ਖੋਏ ਜਾਣ,
ਸੁਰਜੀਤ ਡਾਕਟਰ ਕੋਲ। ਬਾਕੀ ਲੋਕਾਂ ਨੂੰ ਪਤਾ ਲੱਗੇ ਜਿਹੜੇ ਘਰਾਂ 'ਚ ਬੈਠੇ ਆ ਬਾਈ।
ਵੀ ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਆਈਆਂ ਉਹਨਾਂ ਲੋਕਾਂ ਨੂੰ ਵੀ ਪਤਾ ਲੱਗੇ ਕਿ ਭਾਈ ਸਾਡੀਆਂ ਵੀ ਆ ਜਾਣੀਆਂ, ਤੇ ਲੋਕ ਤਾਂ ਮੁਜ਼ਾਹਰਾ ਕਰਨ।
ਬਿਲਕੁਲ ਬਿਲਕੁਲ ਬਾਈ। ਵੀ ਜਿੰਨੇ ਵੀ ਟਰੈਕਟਰ ਹੈਗੇ ਆ ਕਿੱਥੇ ਕਿੱਥੇ ਤੱਕ ਆ, ਕਿਹੜੇ ਕਿਹੜੇ ਟਰੈਕਟਰ ਆਏ ਵੇ ਆ, ਸਿਰੇ ਤੱਕ ਦਿਖਾਵਾਂਗੇ।
ਟਰੈਕਟਰ ਜਿਹੜੇ ਜਿਹੜੇ ਟਰੈਕਟਰ ਆਏ ਵੇ ਆ,
ਟਰੈਕਟਰ ਹੀ ਟਰੈਕਟਰ ਆ
ਵਿੱਚੇ ਗੱਡੀਆਂ ਵਿੱਚੇ ਟਰੈਕਟਰ ਬਾਈ, ਜਿਹੜੇ ਲਾਈਨ 'ਚ ਲੱਗੇ ਵੇ ਸਾਰੇ ਕਿਸਾਨਾਂ ਦੇ ਆ।
ਜਿੰਨੇ ਵੀ ਸਿਰੇ ਦੇ ਸਿਰੇ ਤੱਕ ਲਾਈਨ, ਇਹ ਸਾਰਾ ਹੀ ਰੈਲੀ ਵਾਲਾ ਟਰੈਕਟਰ, ਕਿਸਾਨਾਂ ਦਾ ਟਰੈਕਟਰ ਆ ਜਿੰਨੇ ਵੀ ਸਿਰੇ ਤੱਕ।
ਬਾਕੀ ਹੁਣ ਤਾਂ ਸਰਕਾਰ ਨੂੰ ਸ਼ਰਮ ਚਾਹੀਦੀ ਆ।
ਸਰਕਾਰਾਂ ਨੂੰ ਸ਼ਰਮ ਆਉਂਦੀ ਨਹੀਂ ਹੈ ਬਾਈ, ਪਰ ਇਹਨਾਂ ਨੂੰ ਚਾਹੀਦੀ ਸ਼ਰਮ ਵੀ ਲੋਕ ਰੋਡਾਂ ਪਰ ਆ ਗਏ ਧੱਕੇ ਨਾਲ ਜਿਹੜੀਆਂ ਜ਼ਮੀਨਾਂ ਦੱਬ ਰਹੇ ਹੈ ਕਿ ਨਹੀਂ।
ਤਾਂ ਹੈ ਹੀ ਆ,
ਸਰਕਾਰਾਂ ਨੂੰ ਚਾਹੀਦਾ ਇਹ।
ਪੰਜਾਬ ਹੈ ਵੀਰੇ, ਪੰਜਾਬ ਚੀਕਾਂ ਮਰਾ ਰਿਹਾ।
ਪੰਜਾਬ ਫਿਰ ਜਿੱਧਰ ਤੋਂ ਵੀ ਹੋ ਗਿਆ ਹੋ ਗਿਆ, ਫਿਰ
ਪੰਜਾਬ ਹੈ ਵੀਰੇ, ਪੰਜਾਬ ਚੀਕਾਂ ਮਰਾ ਰਿਹਾ।
ਤਾਂ ਪੈਣੀਆਂ ਹੀ ਪੈਣੀਆਂ ਹੁਣ ਸਰਕਾਰ ਨੂੰ।
ਚੀਕਾਂ ਹੀ ਪੈਣੀਆਂ ਹੁਣ। ਇਹ ਤਾਂ ਹਾਲੇ ਇਕੱਠੇ 4-5 ਪਿੰਡ ਹੋਏ ਆ,
ਭਾਈ ਆਪਣੇ ਪਿੰਡ ਸਾਰੇ ਇਕੱਠੇ ਹੋ ਗਏ, ਬਹੁਤ
ਹਾਂ,
ਇਹ ਸਾਰੇ 3-4 ਪਿੰਡਾਂ ਦਾ ਸਾਡਾ ਇਕੱਠ ਆ ਹਾਲੇ ਤਾਂ।
ਵਧੀਆ।
ਤੇ ਤਾਂ ਇਹਨਾਂ ਨੇ ਨਾਸੀ ਧੂੰਆਂ ਨਿਕਲਿਆ ਵਾ, 3-4 ਪਿੰਡਾਂ ਨੇ ਕੱਢਿਆ ਵਾ। ਜੇ ਕਿਤੇ ਪੂਰਾ ਪੰਜਾਬ ਜਿੱਦਣ ਇਕੱਠਾ ਹੋ ਗਿਆ ਫਿਰ ਦੇਖ ਲਓ ਫਿਰ ਕੀ ਹੋਣਾ।
ਜਲੰਧਰ ਵੀ ਰੈਲੀ ਆ,
ਜਲੰਧਰ ਵੀ ਰੈਲੀ ਆ,
ਸਾਰੇ ਪਾਸੇ ਰੈਲੀ ਅੱਜ ਇਹ ਪੰਜਾਬ 'ਚ ਅੱਜ ਦਾ ਦਿਨ ਰੱਖਿਆ ਵਾ।
ਆਹੋ ਵੀ ਮਤਲਬ ਉਹ ਤਾਂ ਅਲੱਗ-ਅਲੱਗ ਸ਼ਹਿਰਾਂ 'ਚ ਹੈ ਨਾ।
ਹਾਂ, ਜ਼ਿਲ੍ਹਿਆਂ 'ਚ, ਸ਼ਹਿਰਾਂ 'ਚ।
ਬਿਲਕੁਲ। ਬਾਕੀ ਬਾਈ ਦੇਖੋ ਟਰੈਕਟਰ ਹੀ ਟਰੈਕਟਰ ਦਿਖਾਵਾ ਵਾ, ਬੜੇ ਤੇ ਬੜਾ ਛੋਟੇ ਤੇ ਛੋਟਾ ਟਰੈਕਟਰ ਆਇਆ ਵਾ।
ਸਾਰੇ ਆਪਣੀਆਂ ਗੱਡੀਆਂ।
ਆ ਵਿੱਚੇ ਗੱਡੀਆਂ ਇਹ ਵੀ ਆਪਣੀਆਂ ਹੀ ਆ ਬਾਈ।
ਬਾਈ, ਅਕਬਰੇ ਕੋਲ ਤੇ ਲੈ ਕੇ ਸੁਰਜੀਤ ਦੀਆਂ ਲਾਈਟਾਂ ਤੱਕ ਪੂਰਾ।
ਇਹ ਬਾਈ ਸੁਰਜੀਤ ਕੋਲ ਆ ਗਏ, ਸੁਰਜੀਤ ਕੋਲ ਆ ਗਏ।
ਲੋ ਜੀ,
ਲਓ ਬਾਈ,
ਮੁਰਦਾਬਾਦ।
ਮੁਰਦਾਬਾਦ ਜੀ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲਓ ਜੀ ਬਾਈ, ਇਹ ਸੁਰਜੀਤ ਦੇ ਲਾਈਟਾਂ ਕੋਲ ਪੁੱਜ ਗਏ।
ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ ਬੰਦ।